ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਦਿਖਾਉਣੇ ਆ। ਪੰਜ ਦੇ ਵਿੱਚੋਂ ਚਾਰ ਘੋੜੀਆਂ ਨੇ, ਦੋ ਘੋੜੀਆਂ ਗੱਭਣ ਹੈ, ਦੋ ਖਾਲੀ ਹੈ ਤੇ ਇੱਕ ਮਾਰਵਾੜੀ ਬਸੇਰੀ ਹੈ। ਬਾਕੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਬਾਕੀ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਹਿਲੇ ਨੰਬਰ ਤੇ ਇਹ ਬਸੇਰੀ ਆ। ਬਸੇਰੀ ਦੇਖੋ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ। ਬਾਕੀ ਜੇ ਆਪਾਂ ਕਰੀਏ ਬਸੇਰੀ ਦੀ ਬਲੱਡ ਲਾਈਨ ਬਾਰੇ ਗੱਲਬਾਤ, ਬਲੈਕ ਜੈਕ ਘੋੜੇ ਦੀ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 3,80,000 ਰੁਪਈਆ, ਰਾਜਸਥਾਨ ਏਰੀਆ, ਮਾਲਕਾਂ ਦਾ ਨੰਬਰ ਚੱਲ ਰਿਹਾ। ਜੇ ਕਿਸੇ ਵੀਰ ਭਰਾ ਨੂੰ ਇਹ ਮਾਰਵਾੜੀ ਬਸੇਰੀ ਪਸੰਦ ਆਉਂਦੀ ਆ ਤਾਂ ਉਹ ਖਰੀਦ ਸਕਦਾ। ਮਾਰਕਿੰਗ ਹੈਗੀ ਆ ਮੱਥੇ ਪਟਾ ਤੇ ਦੋ ਪੈਰ ਚਿੱਟੇ ਆ। 96801 98315। ਦੂਜੇ ਨੰਬਰ ਤੇ ਆਪਾਂ ਗੱਲ ਕਰੀਏ, ਦੂਜੇ ਨੰਬਰ ਤੇ ਇਹ ਆਪਾਂ ਨੇ ਘੋੜੀ ਰੱਖੀ ਹੈ। ਇਹ ਮੱਜੂ ਕੇ ਬਲੱਡ ਲਾਈਨ ਦੀ ਘੋੜੀ ਹੈ ਜੀ। ਹਾਈਟ ਇਹਦੀ ਹੈਗੀ ਆ 60 ਇੰਚ, ਉਮਰ 6 ਸਾਲ, ਮੁੱਲ 1,30,000 ਰੁਪਈਆ। ਗੁਜਰਾਤ 'ਚ ਖੜੀ ਆ, ਮੌਕੇ ਤੇ ਖਾਲੀ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਉਹ ਮਾਲਕਾਂ ਦਾ ਨੰਬਰ ਚੱਲੀ ਜਾਂਦਾ, ਇਹ 'ਤੇ ਫੋਨ ਲਾ ਕੇ ਗੱਲਬਾਤ ਕਰ ਸਕਦਾ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਖਰੀਦ ਸਕਦਾ ਹੈ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਘੋੜੀ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਤੀਜੇ ਨੰਬਰ ਤੇ ਇਹ ਮਾਰਵਾੜੀ ਘੋੜੀ, ਉਮਰ ਇਹਦੀ ਹੈਗੀ ਹੈ ਜੀ 6 ਸਾਲ, ਕੱਦ 60 ਇੰਚ, ਮੁੱਲ 2,90,000 ਰੁਪਈਆ, 10 ਮਹੀਨਿਆਂ ਦੀ ਗੱਭਣ ਹੈ। ਜੇ ਕਿਸੇ ਵੀਰ ਭਰਾ ਨੇ ਇਹ ਖਰੀਦਣੀ ਹੈ ਤਾਂ ਇਹ ਖਰੀਦ ਸਕਦਾ। ਮੱਥੇ ਫੁੱਲ ਹੈ ਤੇ ਇੱਕ ਪੈਰ ਚਿੱਟਾ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਘੋੜੀ ਪਸੰਦ ਆਉਂਦੀ ਹੈ ਜੀ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਮੁੱਲ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆਂਗੇ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਜੀ। ਅੱਗੇ ਆਪਾਂ ਕਰੀਏ ਚੌਥੇ ਨੰਬਰ ਤੇ ਗੱਲ ਜੀ, ਤਾਂ ਇਹਦੀ ਉਮਰ ਹੈਗੀ ਆ 4 ਸਾਲ ਤੇ 7 ਮਹੀਨੇ, ਕੱਦ ਇਹਦਾ ਹੈਗਾ ਜੀ 61 ਇੰਚ, 4 ਮਹੀਨਿਆਂ ਦੀ ਇਹ ਵੀ ਗੱਭਣ ਹੈ, ਮੁੱਲ 2,60,000 ਰੁਪਈਆ। ਜੇ ਕਿਸੇ ਵੀ ਭਰਾ ਨੂੰ ਇਹ ਪਸੰਦ ਆਉਂਦੀ ਹੈ ਤੇ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। MP 'ਚ ਖੜੀ ਹੈ ਇਹ।
ਬਾਕੀ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਜੀ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਪੰਜਵੇਂ ਨੰਬਰ ਤੇ ਹੈਗੀ ਹੈ ਇਹ ਘੋੜੀ, ਮੱਥੇ ਪਟਾ ਇਹਦੇ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਤਿੰਨ ਪੈਰ ਚਿੱਟੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ, ਸੁੰਬ ਸੰਬ ਪੂਰਾ ਵਧੀਆ। ਬਾਕੀ ਇਹ ਘੋੜੀ ਦੀ ਡਿਟੇਲ ਆਪਾਂ ਲਾਸਟ ਤੇ ਦੇਤੀ ਜੀ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ, ਧੰਨਵਾਦ।